ਸਰਪੰਚੀ ਦੀਆਂ ਚੋਣਾਂ ਦੇ ਉੱਪਰ ਅੱਜ ਫਿਰ ਪੰਜਾਬ ਸਰਕਾਰ ਨੇ ਇੱਕ ਯੂ ਟਰਨ ਲੈ ਲਿਆ। ਯੂ ਟਰਨ ਲਿਆ ਪੰਜਾਬ ਸਰਕਾਰ ਨੇ ਕਿ ਪਹਿਲਾਂ ਪੰਜਾਬ ਸਰਕਾਰ ਨੇ ਹੀ ਕਿਹਾ ਸੀ ਕਿ ਅਸੀਂ ਜਿਹੜੀਆਂ ਇਹ ਸਰਪੰਚੀ ਦੀਆਂ ਚੋਣਾਂ ਨੇ, ਪੰਚਾਇਤੀ ਚੋਣਾਂ ਨੇ, ਇਹ ਚੋਣਾਂ ਅਸੀਂ ਸਤੰਬਰ ਦੇ ਮਹੀਨੇ ਦੇ ਵਿੱਚ ਕਰਵਾਵਾਂਗੇ। ਪਰ ਅੱਜ ਸਰਕਾਰ ਇਸ ਗੱਲ ਤੋਂ ਵੀ ਮੁੱਕਰ ਗਈ ਕਿ ਸਤੰਬਰ ਦੇ ਵਿੱਚ ਅਸੀਂ ਚੋਣਾਂ ਕਰਾਵਾਂਗੇ, ਪੰਚਾਇਤੀ ਚੋਣਾਂ। ਦੋਸਤੋ, ਹੁਣ ਸਤੰਬਰ ਦੇ ਵਿੱਚ ਪੰਚਾਇਤੀ ਚੋਣਾਂ ਨਹੀਂ ਹੋਣਗੀਆਂ, ਨਵੀਂ ਤਰੀਕ ਰੱਖੀ ਗਈ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਪੰਜਾਬੀ ਵਿਊਅਰਸ਼ਿਪ। ਜਿਹੜੇ ਦੋਸਤ ਨਵੇਂ ਆਏ ਨੇ, ਮੈਂ ਉਹਨਾਂ ਨੂੰ ਇਸ ਚੈਨਲ ਬਾਰੇ ਦੱਸਦਾ। ਦੋਸਤੋ, ਇਸ ਚੈਨਲ ਦੇ ਉੱਪਰ ਆਪਾਂ ਸਰਪੰਚੀ ਤੇ ਸਰਪੰਚਾਂ ਦੇ ਨਾਲ ਜੁੜੀ ਹੋਈ ਵੀਡੀਓ ਪਾਉਂਦੇ ਆ। ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਜਦੋਂ ਅਸੀਂ ਸਰਪੰਚੀ ਜਾਂ ਪੰਚਾਇਤੀ ਮਾਮਲੇ ਦੇ ਵਿੱਚ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ, ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ। ਇਸ ਕਰਕੇ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਫਿਰ ਮੈਂ ਇਸ ਤੋਂ ਬਾਅਦ ਦੱਸੂੰਗਾ ਕਿ ਪੰਚਾਇਤੀ ਚੋਣ ਹੁਣ ਕਦੋਂ ਹੋਊਗੀ, ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਆਖਰ ਉਹਨਾਂ ਨੇ ਕਿਹੜੀ ਤਰੀਕ ਰੱਖੀ ਹੈ ਹੁਣ ਸਰਪੰਚੀ ਦੀ ਚੋਣ ਦੀ। ਪਰ ਉਸ ਤੋਂ ਪਹਿਲਾਂ ਤੁਸੀਂ ਚੈਨਲ ਕਰੋ ਸਬਸਕ੍ਰਾਈਬ। ਸੋ ਧੰਨਵਾਦ ਦੋਸਤੋ, ਜਿਹਨਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ। ਨਹੀਂ, ਕਈ ਵਾਰ ਇਹ ਹੁੰਦਾ ਕਿ ਦੋਸਤ ਸਾਨੂੰ ਕਹਿ ਦਿੰਦੇ ਨੇ ਕਿ ਤੁਹਾਡੀ ਵੀਡੀਓ ਸਾਡੇ ਮੋਬਾਈਲ ਤੱਕ ਨਹੀਂ ਪਹੁੰਚਦੀ। ਉਹ ਇਸ ਕਰਕੇ ਨਹੀਂ ਪਹੁੰਚਦੀ ਕਿ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ ਹੈਗਾ। ਜਿਨ੍ਹਾਂ ਦੋਸਤਾਂ ਨੇ ਹੁਣ ਤੱਕ ਨਹੀਂ ਸਬਸਕ੍ਰਾਈਬ ਕੀਤਾ, ਉਹ ਦੋਸਤ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਥੱਲੇ ਸਬਸਕ੍ਰਾਈਬ ਦਾ ਬਟਨ ਹੈਗਾ ਕਿ ਜਦੋਂ ਅਸੀਂ ਹੋਰ ਕੋਈ ਪੰਚ, ਸਰਪੰਚ, ਪੰਚਾਇਤ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਦੀ ਕੋਈ ਵੀਡੀਓ ਲੈ ਕੇ ਆਵਾਂਗੇ ਜਾਂ ਜਾਣਕਾਰੀ ਹੋਊਗੀ, ਉਹ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੂਗੀ। ਪਰ ਪਹੁੰਚੂਗੀ ਦੋਸਤੋ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਊਗਾ। ਜਿਨ੍ਹਾਂ ਦੋਸਤਾਂ ਨੇ ਹੁਣ ਤੱਕ ਨਹੀਂ ਕੀਤਾ ਸਬਸਕ੍ਰਾਈਬ, ਉਹ ਦੋਸਤ ਚੈਨਲ ਕਰ ਲੈਣ ਸਬਸਕ੍ਰਾਈਬ। ਫਿਰ ਆਪਾਂ ਆਉਂਦੇ ਹਾਂ ਕਿ ਮਾਮਲਾ ਸਾਰਾ ਗੜਬੜਾ ਕਿੱਥੇ ਗਿਆ। ਦੋਸਤੋ, ਇੱਕ ਵਾਰ ਫਿਰ ਸਰਪੰਚੀ ਦੀ ਚੋਣ ਦੀ ਤਰੀਕ ਬਦਲਤੀ। ਪਹਿਲਾਂ ਸਤੰਬਰ ਦੇ ਵਿੱਚ ਸੀ ਕਿ ਪੰਜਾਬ ਸਰਕਾਰ ਸਤੰਬਰ ਦੇ ਵਿੱਚ ਪੰਚਾਇਤੀ ਚੋਣ ਕਰਾਊਗੀ, ਪਰ ਹੁਣ ਸਤੰਬਰ ਨੂੰ ਜਾਓ ਭੁੱਲ। ਹੁਣ ਪੰਜਾਬ ਦੇ ਪਿੰਡਾਂ ਦੀ ਪੰਚਾਇਤਾਂ ਦੀ ਚੋਣ, ਸਰਪੰਚਾਂ ਦੀ ਚੋਣ, ਪੰਚਾਂ ਦੀ ਚੋਣ ਉਹ ਸਤੰਬਰ ਦੇ ਵਿੱਚ ਨਹੀਂ ਹੋਊਗੀ। ਸਤੰਬਰ ਵਾਲੀ ਚੋਣ ਹੋਊਗੀ, ਸਤੰਬਰ ਵਾਲਾ ਆਈਡੀਆ ਹੋ ਗਿਆ ਰੱਦ। ਹੁਣ ਨਵੀਂ ਤਰੀਕ ਰੱਖੀ ਹੈ ਭਗਵੰਤ ਮਾਨ ਨੇ। ਤਰੀਕ ਕਹਿੰਦੇ ਕਿ ਫਾਈਨਲ ਕਰਤੀ, ਐਡਵੋਕੇਟ ਜਨਰਲ ਨਾਲ ਵੀ ਸਲਾਹ ਹੋ ਗਈ, ਬੀਤੇ ਦਿਨੇ ਐਮਐਲਏ ਸੱਦੇ ਸਾਰੇ, ਸਾਰੇ ਐਮਐਲਏਆਂ ਦੇ ਨਾਲ ਮੀਟਿੰਗ ਹੋ ਗਈ, ਕੈਬਨਿਟ ਦੇ ਵਿੱਚ ਮੀਟਿੰਗ ਹੋ ਗਈ, ਤਰੀਕ ਕਰਤੀ ਫਾਈਨਲ ਕਿ ਇਹ ਤਰੀਕ ਹੈ। ਤਰੀਕ ਕਿਹੜੀ ਹੈ, ਉਹ ਤੁਹਾਨੂੰ ਮੈਂ ਹੁਣ ਦੱਸਣ ਲੱਗਿਆ, ਪਰ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ। ਸਤੰਬਰ ਦੇ ਵਿੱਚ ਪੰਜਾਬ ਸਰਕਾਰ ਨੇ ਹੀ ਕਿਹਾ ਸੀ ਕਿ ਅਸੀਂ ਸਰਪੰਚੀ ਦੀ ਚੋਣ ਸਤੰਬਰ ਦੇ ਵਿੱਚ ਕਰਾਵਾਂਗੇ। ਹਾਈ ਕੋਰਟ ਦੇ ਵਿੱਚ ਲਿਖ ਕੇ ਦਿੱਤਾ ਸੀ ਪੰਜਾਬ ਸਰਕਾਰ ਨੇ, ਕਿਉਂਕਿ ਆਪਾਂ ਨੂੰ ਪਤਾ ਕਿ ਜਨਵਰੀ ਦੇ ਦੂਜੇ ਹਫ਼ਤੇ ਤੋਂ ਪੰਚਾਇਤਾਂ ਭੰਗ ਹੋਈ ਹੋਈਆਂ ਨੇ। ਹਬ ਜਿਹੜਾ ਦੂਜਾ ਮਹੀਨਾ ਹੁੰਦਾ ਫਰਵਰੀ, ਫਰਵਰੀ ਤੋਂ ਲੈ ਕੇ ਹੁਣ ਤੱਕ ਪ੍ਰਬੰਧਕ ਲੱਗੇ ਹੋਏ ਨੇ, ਪੰਚਾਇਤੀ ਚੋਣਾਂ ਦਾ ਕੋਈ ਨਾਂ ਥਾਂ ਹੈ ਨਹੀਂ ਸੀ। ਤਾਂ ਕਈ ਲੋਕਾਂ ਨੇ ਜਾ ਕੇ, ਜਿਵੇਂ ਪਟੀਸ਼ਨ ਕਰਤਾ ਨੇ ਜਿਹੜੇ ਮਲੇਰਕੋਟਲੇ ਦਾ ਹੋਰ ਲੋਕ ਨੇ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਕੇਸ ਪਾਤਾ ਜਾ ਕੇ। ਕੇਸ ਕੀ ਪਾਇਆ? ਕੇਸ ਦੇ ਵਿੱਚ ਲਿਖਿਆ ਕਿ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ, ਪੰਜਾਬ ਸਰਕਾਰ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਨਹੀਂ ਕਰਵਾ ਰਹੀ। ਇਸ ਕਰਕੇ ਕੋਰਟ ਚਲੇ ਗਏ। ਕੋਰਟ ਦੇ ਉੱਪਰ ਤਰੀਕਾਂ ਤਰੀਕਾਂ ਪਈਆਂ। ਉੱਧਰ ਉਹ ਪਟੀਸ਼ਨ ਕਰਤਾ ਹਾਜ਼ਰ ਹੁੰਦੇ ਸੀ, ਜੱਜ ਸਾਹਿਬਾਨ ਸੁਣਵਾਈ ਕਰਦੇ ਸੀ, ਇੱਧਰ ਪੰਜਾਬ ਦੇ ਐਡਵੋਕੇਟ ਜਨਰਲ ਉੱਥੇ ਮੌਜੂਦ ਹੁੰਦੇ ਸੀ। ਤਾਂ ਪੰਜਾਬ ਸਰਕਾਰ ਪਹਿਲਾਂ ਟਾਈਮ ਮੰਗ ਰਹੀ ਸੀ ਕਿ ਸਾਨੂੰ ਟਾਈਮ ਦਿਓ। ਅਖੀਰ ਦੇ ਵਿੱਚ ਜਦੋਂ ਕੇਸ ਐਨ ਸਿਖਰ ਤੇ ਪਹੁੰਚ ਗਿਆ ਆਪਣੇ, ਤਾਂ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਸਰਪੰਚੀ ਦੀ ਚੋਣ ਕਰਵਾਵਾਂਗੇ, ਅਸੀਂ ਸਰਪੰਚੀ ਦੀ ਚੋਣ ਕਰਾਵਾਂਗੇ ਸਤੰਬਰ ਦੇ ਵਿੱਚ। ਉਦੋਂ ਸਾਰਿਆਂ ਨੂੰ ਲੱਗਿਆ ਕਿ ਹੁਣ ਜਿਹੜੀ ਸਰਪੰਚੀ ਦੀ ਚੋਣ ਹੋਣੀ ਹੈ, ਇਹ ਚੋਣ ਹੋਊਗੀ ਸਤੰਬਰ ਦੇ ਵਿੱਚ। ਢੋਲ ਢਮੱਕਾ ਹੋ ਗਿਆ, ਫਾਈਨਲ ਹੋ ਗਿਆ ਕਿ ਪੰਜਾਬ ਸਰਕਾਰ ਨੇ ਯਾਰ ਹੁਣ ਤਾਂ ਹਾਈ ਕੋਰਟ ਦੇ ਵਿੱਚ ਲਿਖ ਕੇ ਦੇਤਾ ਐਡਵੋਕੇਟ ਜਨਰਲ ਨੇ, ਭਗਵੰਤ ਮਾਨ ਦੀ ਸਰਕਾਰ ਨੇ, ਹੁਣ ਤਾਂ ਸਤੰਬਰ ਦੇ ਵਿੱਚ ਚੋਣ ਹੋਊਗੀ। ਪਰ ਅੱਜ ਤੋਂ ਇੱਕ ਦਿਨ ਪਹਿਲਾਂ ਐਮ ਐਲ ਏ ਬੁਲਾ ਲਏ ਸਾਰੇ ਭਗਵੰਤ ਮਾਨ ਨੇ। ਸੰਦੀਪ ਪਾਠਕ ਜਿਹੜੇ ਰਾਜ ਸਭਾ ਮੈਂਬਰ ਨੇ ਉਹ ਵੀ ਨਾਲ ਬੈਠੇ, ਐਮ ਐਲ ਏ ਕੈਬਨਿਟਸ਼ਿਪ ਸਾਰੀ ਬੈਠ ਗਈ। ਕਹਿੰਦੇ ਕਿ ਉੱਥੇ ਐਮ ਐਲ ਏ ਨੇ ਕਿਹਾ ਕਿ ਤੁਸੀਂ ਐਂ ਕਰੋ, ਵਾਰਡਬੰਦੀ ਖਤਮ ਕਰ ਦਿਓ, ਜਿਹੜੇ ਪੰਚਾਂ ਦੀ ਵਾਰਡਬੰਦੀ ਹੁੰਦੀ ਹੈ, ਪੂਰੇ ਪਿੰਡ ਦੇ ਵਿੱਚੋਂ ਸਰਪੰਚ ਚੁਣੇ ਜਾਣ ਦਿਓ, ਖੁੱਲ੍ਹੀਆਂ ਵੋਟਾਂ ਹੋਣ ਦਿਓ। ਭਗਵੰਤ ਮਾਨ ਸਾਹਿਬ ਨੇ ਕਿਹਾ, ਸੰਵਿਧਾਨ ਦਾ ਹਵਾਲਾ ਦੇਵੇ ਕਿ ਐ ਨਹੀਂ ਹੋ ਸਕਦਾ, ਇੱਦਾਂ ਦੀ ਗੱਲ ਤੁਸੀਂ ਨਾ ਕਰੋ, ਇਹ ਕਾਨੂੰਨ ਅਨੁਸਾਰ ਨਹੀਂ ਹੈਗਾ। ਚਲੋ ਐਮ ਐਲ ਏ ਚੁੱਪ ਕਰ ਗਏ ਕਿ ਸਾਨੂੰ ਕਾਨੂੰਨ ਦਾ ਨਹੀਂ ਪਤਾ ਤੇ ਐਦਾਂ ਹੋ ਨਹੀਂ ਸਕਦਾ। ਤਾਂ ਉੱਥੇ ਐਡਵੋਕੇਟ ਜਨਰਲ ਨੂੰ ਵੀ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਦੱਸਿਆ ਕਿ ਜਿਹੜੀ ਅਸੀਂ ਸਰਪੰਚੀ ਦੀ ਚੋਣ ਕਰਾਵਾਂਗੇ, ਇਹ ਚੋਣ ਕਰਾਵਾਂਗੇ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ। ਦੋਸਤੋ, ਇੱਕ ਵਾਰ ਫਿਰ ਦੱਸਦਾ ਤੁਹਾਨੂੰ ਮੈਂ ਕਿ ਪੰਜਾਬ ਦੇ ਪਿੰਡਾਂ ਦੀ ਪੰਚਾਇਤੀ ਪੰਚਾਇਤੀ ਚੋਣ, ਸਰਪੰਚੀ ਦੀ ਚੋਣ ਹੋਊਗੀ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ। ਕਹਿੰਦੇ ਕਿ ਮੋਹਰ ਲਾਤੀ ਭਗਵੰਤ ਮਾਨ ਸਾਹਿਬ ਨੇ, ਪੰਚ ਐਮ ਐਲ ਏ ਨੂੰ ਵੀ ਦੱਸਤਾ, ਐਡਵੋਕੇਟ ਜਨਰਲ ਨੂੰ ਵੀ ਦੱਸਤਾ, ਸਾਰੇ ਲੋਕਾਂ ਦੇ ਨਾਲ ਗੱਲ ਦੀ ਸਾਂਝ ਪਾ ਲਈ ਕਿ ਨਵੰਬਰ ਦੇ ਵਿੱਚ ਚੋਣ ਕਰਾਵਾਂਗੇ। ਉਦੋਂ ਤੱਕ ਜਿਹੜੀਆਂ ਚਾਰ ਜਿਮਨੀ ਚੋਣਾਂ ਨੇ, ਚੱਬੇਵਾਲ ਦੀ ਹੋਊਗੀ ਹੁਸ਼ਿਆਰਪੁਰ ਵਾਲੀ ਸੀਟ, ਇਸ ਤੋਂ ਇਲਾਵਾ ਡੇਰਾ ਬਾਬਾ ਨਾਨਕ ਦੀ ਹੋਊਗੀ, ਬਰਨਾਲਾ ਵਾਲੀ ਸੀਟ ਹੋਊਗੀ, ਗਿੱਦੜਬਾਹਾ ਵਾਲੀ ਸੀਟ ਹੋਊਗੀ। ਜਿਨ੍ਹਾਂ ਚਾਰ ਸੀਟਾਂ ਦੇ ਉੱਪਰ ਜਿਮਨੀ ਚੋਣ ਹੋਣੀ ਹੈ, ਕਹਿੰਦੇ ਕਿ ਉਸ ਤੋਂ ਬਾਅਦ ਪੰਜਾਬ ਸਰਕਾਰ ਚੋਣਾਂ ਕਰਾਊਗੀ। ਉਦੋਂ ਤੱਕ ਪੰਜਾਬ ਦੇ ਜਿਹੜੇ ਸ਼ਹਿਰ ਨੇ, ਪਿੰਡ ਨੇ, ਇਹਨਾਂ ਨੂੰ ਕਹਿੰਦੇ ਕਿ ਫੰਡ ਵੀ ਜਾਰੀ ਹੋਣਗੇ। ਪੰਜਾਬ ਸਰਕਾਰ ਕੰਮ ਦਿਖਾਊਗੀ ਕਰਕੇ ਕਿ ਅਸੀਂ ਕੰਮ ਕਰ ਰਹੇ ਹਾਂ, ਇਹ ਤੁਹਾਡੇ ਲਈ, ਵੋਟਾਂ ਸਾਨੂੰ ਪਾਓ। ਤੇ ਇਹ ਸਾਰੀਆਂ ਜਿਹੜੀ ਚਾਰ ਜਿਮਨੀ ਚੋਣਾਂ ਹੋਣੀਆਂ ਨੇ, ਇਹ ਚੋਣਾਂ ਹੋਣਗੀਆਂ ਦੋਸਤੋ ਹਰਿਆਣਾ ਦੀ ਇਲੈਕਸ਼ਨ ਦੇ ਨਾਲ, ਜਿਹੜੀ ਸੂਤਰਾਂ ਮੁਤਾਬਕ ਖਬਰ ਹੈ। ਤੇ ਅਕਤੂਬਰ ਦੇ ਵਿੱਚ ਚੋਣਾਂ ਕੰਪਲੀਟ ਹੋ ਜਾਣਗੀਆਂ, ਤਾਂ ਨਵੰਬਰ ਦੇ ਵਿੱਚ ਜਾ ਕੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ। ਸੋ ਦੋਸਤੋ, ਸਤੰਬਰ ਵਾਲੀ ਜਿਹੜੀ ਖਬਰ ਸੀ, ਉਹ ਖਬਰ ਪੰਜਾਬ ਸਰਕਾਰ ਨੇ ਕਰਤੀ ਰੱਦ, ਉੱਥੋਂ ਲੈ ਲਿਆ ਯੂ ਟਰਨ।
ਹੁਣ ਜਿਹੜੀ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਹੋਊਗੀ, ਉਹ ਪੰਚਾਇਤੀ ਚੋਣ ਹੋਊਗੀ ਨਵੰਬਰ ਮਹੀਨੇ ਦੇ ਵਿੱਚ। ਤੇ ਇਸ ਮਾਮਲੇ ਦੇ ਵਿੱਚ ਜੋ ਵੀ ਜਾਣਕਾਰੀ ਹੋਊਗੀ, ਮੈਂ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਲੈ ਕੇ ਆਉਂਗਾ। ਚੈਨਲ ਨੂੰ ਤੁਸੀਂ ਕਰ ਲਓ ਸਬਸਕ੍ਰਾਈਬ। ਜਿਹਨਾਂ ਦੋਸਤਾਂ ਨੇ ਹੁਣ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਨਗਰ ਨਿਗਮ ਤੇ ਉਹ ਆਪਣੀਆਂ ਬਿਆਲੀ ਮਿਊਨਿਸਪਲ ਚੋਣਾਂ ਜਾਂ ਸਾਢੇ ਤੇਰਾਂ ਹਜ਼ਾਰ ਪੰਚਾਇਤਾਂ ਜਾਂ ਜ਼ਿਲ੍ਹਾ ਪਰਿਸ਼ਦ, ਬਲਾਕ ਸਮਤੀਆਂ ਸਾਰੀਆਂ ਨਵੰਬਰ ਦੇ ਵਿੱਚ ਨਿਪਟਾਤੀਆਂ ਜਾਣਗੀਆਂ। ਇਹ ਪਹਿਲਾਂ ਸਰਕਾਰ ਕਹਿੰਦੀ ਸੀ ਕਿ ਝੋਨਾ ਝੋਨੇ ਦੇ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਨਿਪਟਾ ਦਾਂਗੇ, ਪਰ ਹੁਣ ਕਣਕ ਦਾ ਸੀਜ਼ਨ ਜਦੋਂ ਸ਼ੁਰੂ ਹੋਊਗਾ, ਕਣਕ ਦਾ ਸੀਜ਼ਨ ਇੱਕ ਪਾਸੇ ਸਿਖਰ ਤੇ ਹੋਊਗਾ ਨਵੰਬਰ ਦੇ ਵਿੱਚ, ਦੂਜੇ ਪਾਸੇ ਪੰਚਾਇਤੀ ਚੋਣਾਂ ਆਪਣੇ ਸਿਖਰ ਦੇ ਉੱਪਰ ਹੋਣਗੀਆਂ। ਸੋ ਇਹ ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ। ਜਿਹਨਾਂ ਦੋਸਤਾਂ ਨੇ ਚੈਨਲ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਜਦੋਂ ਹੋਰ ਕੋਈ ਸਰਕਾਰ ਦੀ ਅਪਡੇਟ ਹੋਊਗੀ ਸਰਪੰਚੀ ਮਾਮਲੇ ਦੇ ਵਿੱਚ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗੂਗੀ। ਪਤਾ ਤਾਂ ਲੱਗੂਗੀ ਜੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ।